ਬਲਵੰਤ ਰਾਜੋਆਣਾ ਜੀ ਨਾਲ ਜੁੜੀ ਹੋਈ ਖਬਰ ਹੈ। ਸੁਪਰੀਮ ਕੋਰਟ ਨੇ ਕਹਿੰਦੇ ਉਹਨਾਂ ਦੀ ਜਿਹੜੀ ਫਾਂਸੀ ਵਾਲੀ ਸੀ ਅਪੀਲ, ਉਹਨੂੰ ਹਟਾਉਣ ਤੇ ਉਹਦੇ ਤੇ ਮੁੜ ਵਿਚਾਰ ਕਰਨ ਦੀ ਗੱਲਬਾਤ ਕੀਤੀ ਹੈ। ਕੀ ਕੋਈ ਰਾਹਤ ਮਿਲ ਸਕਦੀ ਹੈ ਹੁਣ ਉਹਨਾਂ ਨੂੰ?
ਮਾਮਲਾ ਜਿਹੜਾ ਹੈ ਨਾ, ਉਹ ਸੁਪਰੀਮ ਕੋਰਟ 'ਚ ਪਹਿਲਾਂ ਵੀ ਗਿਆ ਸੀ ਸਰ।
ਜੀ।
ਸੋਲਾਂ ਮਹੀਨੇ ਪਹਿਲਾਂ ਉਹ ਪਟੀਸ਼ਨ ਜਿਹੜੀ ਹੈ ਉਹ ਖਾਰਜ ਹੋ ਗਈ ਸੀਗੀ, ਕਿਉਂਕਿ ਕੇਂਦਰ ਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਲੈਵਲ ਤੇ ਇਹਦਾ ਫੈਸਲਾ ਕਰੋ, ਨਿਬੇੜਾ ਕਰੋ।
ਖਾਰਜ ਹੋ ਗਈ ਸੀ ਜੀ। ਹੂੰ
ਹੁਣ ਜਿਹੜੀ ਕੇਂਦਰ ਆ, ਕੇਂਦਰ ਸਰਕਾਰ ਨਾ ਤਾਂ ਇਸ ਤਰ੍ਹਾਂ ਦੇ ਬੰਦਿਆਂ ਨੂੰ ਜਾਂ ਬੰਦੀਆਂ ਨੂੰ ਰਿਹਾਈ ਦਿੰਦੀ ਆ, ਨਾ ਹੀ ਉਹਨਾਂ ਦਾ ਜਿਵੇਂ ਆਹ ਕੇਸ ਆ।
ਹੂੰ
ਹੁਣ ਤੁਸੀਂ ਇਹ ਵੀ ਸੋਚ ਕੇ ਦੇਖੋ ਨਾ ਕਿ ਫਾਂਸੀ ਲੱਗੀ ਆ ਕਿਸੇ ਵਿਅਕਤੀ ਨੂੰ, ਇਹ ਸਧਾਰਨ ਗੱਲਾਂ ਨਹੀਂ ਹੁੰਦੀਆਂ ਸਰ।
ਜੀ, ਬਿਲਕੁਲ।
ਇਹ ਠੀਕ ਹੈ ਤੁਸੀਂ ਕਿਸੇ ਦੀ ਆਈਡੀਓਲੋਜੀ ਨੂੰ ਪਸੰਦ ਕਰਦੇ ਹੋ, ਨਾ ਪਸੰਦ ਹੋ, ਹਿੰਸਕ ਹੋ ਜਾਂ ਕਹਿ ਲਓ ਕਿ ਅਹਿੰਸਾਵਾਦੀ ਹੋ, ਹਿੰਸਾਵਾਦੀ ਹੋ, ਇਹ ਵੱਖਰੇ ਵਿਸ਼ੇ ਨੇ।
ਜੀ ਜੀ
ਪਰ ਸਤਾਰਾਂ ਸਾਲ ਫਾਂਸੀ ਹਾਤੇ 'ਚ ਰਹਿਣਾ ਕੋਈ ਸੌਖਾ ਨਹੀਂ। ਫਾਂਸੀ ਹਾਤਾ ਤੁਹਾਨੂੰ ਵਿਖਾ ਹੀ ਦਿੱਤਾ ਜਾਵੇ ਆਮ ਬੰਦੇ ਨੂੰ ਤੇ ਬੰਦਾ ਕੁਰਬਲ ਕੁਰਬਲ ਅੰਦਰ ਕਰਾ ਬੈਠੇਗਾ ਕਿ ਇਹ ਕੀ ਆ।
ਹੂੰ ਹੂੰ ਜੀ।
ਠੀਕ ਹੈ ਨਾ ਸਰ? ਬਹੁਤ ਔਖਾ ਹੁੰਦਾ ਹੈ ਬੰਦਾ ਇਕੱਲੇ ਨੇ ਰਹਿਣਾ ਫਾਂਸੀ ਕੋਠੀਆਂ 'ਚ। ਹੁਣ ਤੇ ਚਲੋ Balwant Singh Rajoana ਤਾਂ ਠੀਕ ਆ, ਉਹਦੀ ਪਹੁੰਚ ਹੈਗੀ ਆ, ਜੇਲ੍ਹ 'ਚ ਸਿੱਕਾ ਚੱਲਦਾ ਹੈ।
ਹੂੰ ਜੀ, ਜੀ।
ਇੱਥੇ ਤੁਸੀਂ ਗੁਰਮੀਤ ਪਿੰਕੀ ਦੀ ਕਿਤੇ ਕੋਈ ਇੰਟਰਵਿਊ ਕੱਢ ਕੇ ਦੇਖ ਲਿਓ, ਇੱਥੇ ਬੜੇਲ ਦੇ ਵਿੱਚ ਕਹਿੰਦੇ ਕਿ ਆਰ ਡੀ ਐਕਸ ਵੀ ਆ ਗਿਆ ਸੀਗਾ ਨਾ ਉਸ ਵੇਲੇ, ਤਾਂ ਉੱਥੋਂ ਹੀ ਗਾਂਹ ਲੜਾਈਆਂ ਤੁਰਦੀਆਂ ਤੁਰਦੀਆਂ ਇਹਨਾਂ ਦੇ ਵਿੱਚ ਆਪਸ 'ਚ ਵੀ ਫਿੱਕ ਪਿਆ।
ਹੂੰ ਜੀ,
ਚਲੋ ਉਹ ਵਿਸ਼ਾ ਨਹੀਂ ਹੈ, ਪਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਣਾ ਚਾਹਾਂਗਾ ਕਿ ਬਹੁਤ ਔਖਾ ਹੁੰਦਾ। ਤਾਂ ਗੱਲ ਇਹ ਹੈ ਕਿ ਜਿਹੜੀ ਉਹ ਅਪੀਲ ਪਾਈ ਗਈ ਹੈ ਦੋ ਹਜ਼ਾਰ ਬਾਰਾਂ 'ਚ, ਤਾਂ ਉਹਦਾ ਨਿਬੇੜਾ ਹੀ ਨਹੀਂ ਹੋ ਰਿਹਾ।
ਜੀ, ਹੂੰ
ਤਾਂ ਇਹ Balwant Singh Rajoana ਤੇ ਆਖ ਰਹੇ ਆ ਨਾ ਕਿ ਭਾਈ ਤੁਸੀਂ ਫੈਸਲਾ ਕਰੋ, ਜੇ ਫਾਂਸੀ ਦੇਣੀ ਦੇ ਦਿਓ ਪਰਾਂ, ਵੀ ਇਹ ਗੱਲ ਹੰਨੇ ਬੰਨੇ ਤੇ ਲਾਓ ਨਾ।
ਦੇ ਦਿਓ ਜੀ। ਹੂੰ ਹੂੰ ਹੂੰ
ਹੁਣ ਐਤਕੀ ਇਹ ਸਾਰਾ ਕੁਝ ਤੇ ਐਸਜੀਪੀਸੀ ਕਰ ਰਿਹਾ, ਤੁਹਾਨੂੰ ਪਤਾ, ਕਿਉਂਕਿ ਇਹ ਅਕਾਲੀ ਦਲ ਦੇ ਹੱਕ 'ਚ ਨੇ ਸ਼ਰੇਆਮ ਐਲਾਨੀਆਂ।
ਜੀ ਜੀ ਹੂੰ
ਇਹ ਅਕਾਲੀ ਦਲ ਬਾਦਲ ਧੜੇ ਨਾਲ ਹੈ, ਜਦ ਕਿ ਜਗਤਾਰ ਸਿੰਘ ਹਵਾਰਾ ਜਾਂ ਦੂਸਰੇ ਉਹ ਤੁਹਾਨੂੰ ਪਤਾ ਹੈ ਉਹ ਥੋੜ੍ਹਾ ਜਿਹਾ ਆਪਦੇ ਹਿਸਾਬ ਕਿਤਾਬ ਨਾਲ ਚੱਲਦੇ, ਉਹਨਾਂ ਦਾ ਧੜਾ ਜਿਹੜਾ।
ਹੂੰ ਜੀ, ਹੂੰ
ਤਾਂ ਗੱਲ ਇਹ ਆ ਕਿ ਭਾਈ ਹੁਣ Mukul Rohatgi ਵਕੀਲ ਗਏ ਨੇ Balwant Singh Rajoana ਦੇ। ਇਹ ਤੁਸੀਂ ਹਿਸਾਬ ਲਾ ਲਓ ਕਿ Mukul Rohatgi ਦੀ ਜਿਹੜੀ ਫੀਸ ਹੈ ਉਹ ਆਮ ਬੰਦੇ ਦੇ ਹਿਸਾਬ ਕਿਤਾਬ 'ਚ ਨਹੀਂ ਹੈਗੀ।
ਹੂੰ ਜੀ,
ਇਹਦਾ ਮਤਲਬ ਕਿ ਐਸਜੀਪੀਸੀ ਨੇ ਹੀ ਸਾਰਾ ਕੁਝ ਅਰੇਂਜ ਕੀਤਾ ਹੋਏਗਾ।
ਹੂੰ ਪਹੁੰਚ ਤੋਂ ਬਾਹਰ ਹੈ ਜੀ।
ਹੁਣ ਉੱਥੇ ਇਹ ਗੱਲਾਂ ਜਾ ਕੇ ਜਿਹੜੀਆਂ ਹੋਣਗੀਆਂ ਕਿ ਜੋ ਕੇਂਦਰ ਨੇ ਅੱਗੇ ਹਵਾਲੇ ਦਿੱਤੇ ਆ ਜੀ, ਜੋ ਜਵਾਬ ਅੱਗੇ ਫਾਈਲ ਕੀਤੇ ਆ, ਉਹਨਾਂ ਸਾਰੀਆਂ ਚੀਜ਼ਾਂ ਨੂੰ ਦਰਕਿਨਾਰ ਕਰਕੇ ਕਿ ਸੁਪਰੀਮ ਕੋਰਟ ਇੱਕ ਆਰਡਰ ਪਾਸ ਕਰੇ, ਆਰਡਰ ਪਾਸ ਕਰ ਦੇਵੇ ਕਿ ਹਾਂ ਭਾਈ ਆ ਤੁਹਾਨੂੰ ਕਰਨਾ ਪੈਣਾ ਹੈ, ਤੁਸੀਂ ਪਾਬੰਦ ਹੋ, ਇੰਨੇ ਸਮੇਂ 'ਚ ਤੁਹਾਨੂੰ ਫੈਸਲਾ ਲੈਣਾ ਪਵੇਗਾ।
ਹੂੰ ਹੂੰ ਜੀ ਜੀ
ਉਹ ਫੈਸਲਾ ਕੀ ਹੋਏਗਾ ਉਹ ਬਾਅਦ ਦੀ ਗੱਲ ਆ, ਪਰ ਅਪੀਲ ਜਿਹੜੀ ਹੈ ਉਹ ਹੈਗੀ ਆ ਕਿ ਫਾਂਸੀ ਦੀ ਸਜ਼ਾ ਤੋੜ ਕੇ ਉਮਰ ਕੈਦ 'ਚ ਤਬਦੀਲ ਕਰ ਦਿੱਤੀ ਜਾਵੇ।
ਜੀ।
ਇਹੀ ਹੁੰਦੀ ਹੈ ਨਾ ਸਰ।
ਜੀ ਜੀ
ਤਾਂ ਹੁਣ ਇਹਦੇ ਤੇ ਸੁਪਰੀਮ ਕੋਰਟ ਸੁਣਵਾਈ ਵਾਸਤੇ ਰਾਜ਼ੀ ਹੋ ਗਿਆ। ਕਹਿਣ ਦਾ ਮਤਲਬ ਹੈ ਕਿ ਮੁੱਢਲੇ ਤੌਰ ਤੇ ਸੁਣਵਾਈ ਚੱਲੇਗੀ, ਸੁਣਵਾਈ ਤੋਂ ਬਾਅਦ ਹੀ ਫਿਰ ਕੋਈ ਨਿਰਣਾ ਹੁੰਦਾ ਹੈ।
ਹੂੰ
ਤਾਂ ਕੁੱਲ ਮਿਲਾ ਕੇ ਇਹੀ ਇੱਕ ਵੱਡੀ ਖਬਰ ਆ ਕਿ Balwant Singh Rajoana ਸੁਪਰੀਮ ਕੋਰਟ ਪਹੁੰਚੇ ਆ ਤੇ ਇਸ ਵਾਰ ਉਹਨਾਂ ਦੇ ਵਕੀਲ ਇੰਡੀਆ ਦੇ ਟੌਪ ਦੇ ਵਕੀਲਾਂ ਚੋਂ ਜੇ ਤੁਸੀਂ ਪੰਜ ਦਸ ਕੱਢੋਗੇ ਤਾਂ ਉਹਨਾਂ ਦੇ ਵਿੱਚੋਂ ਨੇ Mukul Rohatgi, ਉਹ ਇਸ ਕੇਸ ਨੂੰ ਹੁਣ ਜਾ ਕੇ ਪੇਸ਼ ਕਰਨਗੇ।
ਹੂੰ ਜੀ ਹੂੰ ਜੀ ਹੂੰ
ਨਤੀਜਾ ਕੀ ਆਉਂਦਾ ਉਹ ਆਪਾਂ ਨੂੰ ਥੋੜਾ ਇੰਤਜ਼ਾਰ ਕਰਨਾ ਪਏਗਾ।
ਜੀ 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 ਬਿਲਕੁਲ। ਜੱਟ ਔਨ ਫਾਇਰ ਜੀ ਕਹਿ ਰਹੇ ਕਿ ਜਾਖੜ ਸਾਹਿਬ ਰੁੱਸੇ ਸੀਗੇ ਜਹਾਜ਼ 'ਚ ਬੈਠਣ ਤੋਂ, ਆਪਣੇ ਦੱਸੋ।
ਅੱਛਾ ਜੀ, ਜਾਖੜ ਸਾਹਿਬ ਆ ਕਈ ਵਾਰੀ ਇਹ ਤੇ ਮੈਂ ਤੁਹਾਨੂੰ ਦੱਸਿਆ ਕਿ ਸੈਕਟਰੀਏਟ ਗਏ, ਉਹਨਾਂ ਨੇ ਆਖਿਆ ਕਿ ਇੱਥੇ ਬਹਿ ਜਾਓ, ਗਾਂਹ ਨਹੀਂ ਜਾਣ ਦੇਣਾ।
ਜੀ ਜੀ
ਉਦੋਂ ਵੀ ਕਹਿ ਲਓ ਕਿ ਰੁੱਸ ਬੈਠੇ ਸਨ। ਤਾਂ ਕਈ ਸ਼ਖਸ ਹੁੰਦੇ ਨੇ ਉਹ ਬੜੇ ਜਜ਼ਬਾਤੀ ਹੁੰਦੇ ਨੇ, ਰੁੱਸ ਜਾਂਦੇ ਨੇ ਅਕਸਰ।
ਜੀ ਜੀ ਹੂੰ ਹੂੰ
ਤੇ ਤੁਹਾਨੂੰ ਪਤਾ ਹੀ ਆ ਕਾਂਗਰਸ ਵੇਲੇ ਤੇ ਇਹਨਾਂ ਨੂੰ ਉਚੇਚੇ ਤੌਰ ਤੇ ਰਾਹੁਲ ਗਾਂਧੀ ਜਦੋਂ ਇਹ ਰਹਿ ਗਏ ਸਨ ਮੁੱਖ ਮੰਤਰੀ ਦੇ ਅਹੁਦੇ ਤੇ ਬਹਿੰਦਿਆਂ ਬਹਿੰਦਿਆਂ, ਤੇ ਇਹਨਾਂ ਨੂੰ ਏਅਰਪੋਰਟ ਤੋਂ ਦਿੱਲੀ ਲੈ ਗਏ ਸਨ, ਲੀੜੇ ਵੀ ਬਾਅਦ ਚ ਗਏ ਘਰੋਂ ਕਿ ਜਾਖੜ ਸਾਹਿਬ ਤੇ ਸੁਨੀਲ ਜੀ ਤੇ ਉਧਰ ਚਲੇ ਗਏ ਨੇ ਦਿੱਲੀ।
ਜੀ ਹੂੰ
ਉਦੋਂ ਵੀ ਮਨਾਉਣ ਵਾਲੀ ਗੱਲ ਸੀ ਕਿ ਜੇ ਆਪਾਂ ਦੋਵੇਂ ਰੁੱਸ ਬੈਠੇ ਤੇ ਮਨਾਊ ਕੌਣ ਵੇ।
ਮਨਾਓ ਕੌਣ ਵੇ, ਬਿਲਕੁਲ। ਜਗਰੂਪ ਜੀ ਪੁੱਛ ਰਹੇ ਨੇ ਕਿ ਜੰਮੂ ਕਸ਼ਮੀਰ ਦੇ ਇਲੈਕਸ਼ਨ ਬਾਰੇ ਕੋਈ ਅਪਡੇਟ ਹੈ? ਇਧਰ ਰਣਜੀਤ ਜੀ ਦੱਸ ਰਹੇ ਕਿ ਜੰਮੂ ਕਸ਼ਮੀਰ ਵਿੱਚ ਇੰਡੀਆ ਗੱਠਜੋੜ ਦੀ ਸਰਕਾਰ ਬਣਨ ਜਾ ਰਹੀ ਹੈ ਭਾਈ।
ਜੀ ਮਜ਼ਬੂਤ ਨੇ ਭਾਜਪਾ ਲਈ।
ਸਵਾਲ ਵੀ ਇੱਧਰੋਂ ਆ ਰਹੇ ਨੇ ਤੇ ਜਵਾਬ ਵੀ ਇੱਧਰੋਂ ਆ ਰਹੇ।
ਤਾਂ ਹੁਣ ਦੇਖੋ, ਮੈਂ ਜਿਵੇਂ ਤੁਹਾਨੂੰ ਇੱਕ ਗੱਲ ਜਿਹੜੀ ਆ ਨਾ ਸੌ ਦੀ ਸੁਣਾਤੀ, ਤੈਨੂੰ ਸੌ ਦੀ ਇੱਕ ਸੁਣਾਤੀ ਵੇ,
ਜੀ ਜੀ ਬਿਲਕੁਲ
ਹੁਣ ਮੈਂ ਮਾਪਿਆਂ ਨੇ ਵਿਆਹਤੀ ਵੇ।
ਜੀ। ਲਓ
ਗੱਲ ਹੈ ਸੌ ਦੀ ਇੱਕ ਸੁਣਾਤੀ ਵੀ ਹੁਣ ਜਦੋਂ ਵਿਆਹ ਹੀ ਹੋ ਗਿਆ ਤਾਂ ਬਸ ਠੀਕ ਠਾਕ ਹੀ ਆ।
ਆਓ ਗੱਲ ਹੀ ਖਤਮ ਹੋ ਗਈ ਹੈ ਜੀ।
ਤਾਂ ਗੱਲ ਇਹ ਆ ਕਿ ਬਈ ਦੇਖੋ, ਜਦੋਂ ਮੈਂ ਤੁਹਾਨੂੰ ਇਹ ਕਹਿ ਦਿੱਤਾ ਕਿ ਪ੍ਰੋਡਕਟ ਹੁੰਦੇ ਨੇ ਸਭ, ਤਾਂ ਉਹ ਪ੍ਰੋਡਕਟ ਜਿਹੜੇ ਆ ਜਦੋਂ ਵੇਲਾ ਵਿਹਾ ਲੈਂਦੇ ਆ ਤਾਂ ਬਸ ਉਹਨਾਂ ਦੀ ਵੁੱਕਤ ਫਿਰ ਤੁਹਾਨੂੰ ਪਤਾ ਹੀ ਆ, ਟੁੱਟੇ ਹੋਏ ਖਿਡੌਣੇ ਕਿੱਥੇ ਮਿਲਦੇ ਅਕਸਰ।
ਜੀ ਬਿਲਕੁਲ ਬਿਲਕੁਲ ਜੀ।
ਤਾਂ ਗੱਲ ਇਹ ਆ ਕਿ ਸਾਹਿਬ ਪਾਣੀ ਲੱਥ ਗਿਆ ਮੋਦੀ ਸਾਹਿਬ ਦਾ, ਪਾਣੀ ਲੱਥ ਚੁੱਕਾ ਹੈ।
ਜੀ
ਤੇ ਜੋ ਬੀਬੀ ਮਹਿਬੂਬਾ ਮੁਫਤੀ ਹੈ ਉਹਦੀ ਵੀ ਕੋਈ ਪੁੱਛਗਿੱਛ ਹੈ ਨਹੀਂ ਗੀ।
ਹਾਂਜੀ ਹੂੰ
ਤਾਂ ਫਿਰ ਉੱਥੇ ਦੋ ਹੀ ਧਿਰਾਂ ਰਹਿ ਜਾਂਦੀਆਂ ਨੇ, ਨੈਸ਼ਨਲ ਕਾਨਫਰੰਸ ਤੇ ਕਾਂਗਰਸ।
ਜੀ,
ਹਾਂ, ਇਹਨਾਂ ਦੀ ਖੀਰ 'ਚ ਖੇਹ ਪਾਉਣ ਵਾਸਤੇ
ਹੂੰ ਹੂੰ ਹੂੰ
ਇੰਜੀਨੀਅਰ ਰਸ਼ੀਦ ਤੋਂ ਲੈ ਕੇ ਗੁਲਾਮ ਨਬੀ ਆਜ਼ਾਦ ਤੱਕ ਉਹ ਸਾਰੇ ਹੈਗੇ ਵੀ ਆ।
ਜੀ ਜੀ
ਉਹ ਹੁਣ ਖੀਰ ਜਿਹੜੀ ਖੀਰ ਬਦਾਮਾਂ ਵਾਲੀ ਇੱਕ ਕੈਸਟ ਦਾ ਟਾਈਟਲ ਸੀ, ਸ਼ਾਇਦ ਹਾਕਮ ਬਖਤੜੀ ਵਾਲੇ ਨੇ ਗਾਇਆ ਸੀ, ਉਹ ਖੀਰ ਬਦਾਮਾਂ ਵਾਲੀ ਪੱਕਦੀ ਹੈ ਕਿ ਨਹੀਂ ਜਾਂ ਉਹਦੇ 'ਚ ਖੇਹ ਪੈਂਦੀ ਹੈ, ਮੈਂ ਨਹੀਂ ਕਹਿ ਸਕਦਾ।
ਹੂੰ
ਪਰ ਭਾਜਪਾ ਦੀ ਸਥਿਤੀ ਉੱਥੇ ਓਵਰਆਲ ਜੇ ਤੁਸੀਂ ਦੇਖੋਗੇ ਤੇ ਮੈਂ ਤਾਂ ਕਹਿੰਦਾ ਕਿ ਇਹ ਤੇ ਲਦਾਖ 'ਚੋਂ ਵੀ ਗਏ ਨੇ।
ਜੀ ਹੂੰ
ਸੋਨਮ ਵਾਂਗਚੁਕ ਜਿਹੜੇ ਕਿ ਕਹਿ ਲਓ ਕਿ ਪ੍ਰੋ ਆਰ ਐਸ ਐਸ ਵੀ ਆ, ਰਾਸ਼ਟਰਵਾਦੀ ਆ, ਉਹ ਉਹ ਹੀ ਝੰਡਾ ਬਰਦਾਰ ਨੇ ਉੱਥੋਂ ਦੇ ਅੰਦੋਲਨ ਦਾ ਕਿ ਸਾਡੇ ਨਾਲ ਤੁਸੀਂ ਜੋ ਵਾਅਦੇ ਕੀਤੇ ਸਨ, ਉਹ ਵਾਅਦੇ ਤੁਸੀਂ ਪੁਗਾਏ ਨਹੀਂ ਸਨ।
ਜੀ ਜੀ ਹੂੰ ਜੀ ਜੀ ਬਿਲਕੁਲ, ਇੱਕ ਇੱਕ ਕਰਕੇ ਪੁਰਾਣੇ ਪੱਤੇ ਝੜ ਰਹੇ ਆ ਮਤਲਬ ਹੈ।
ਜੀ ਜੀ ਬਿਲਕੁਲ।
ਕਾਹਲੋਂ ਸਾਹਿਬ, ਕੋਈ ਨਾਰਾਜ਼ਗੀ ਨਹੀਂ ਹੈ ਜੀ ਕਿਸੇ ਨਾਲ। ਜੱਟ ਔਨ ਫਾਇਰ ਜੀ ਕਹਿ ਰਹੇ ਕਿ ਮੋਦੀ ਪ੍ਰੋਡਕਟ ਵੀ ਬਦਲ ਦਿੱਤਾ ਜਾਵੇਗਾ। ਬਿਲਕੁਲ ਜੀ, ਜਦੋਂ ਦੱਸ ਹੀ ਦਿੱਤਾ ਇਹਨਾਂ ਨੇ ਕਿ ਉੱਤੋਂ ਬੈਠੇ ਜਿਹੜੇ ਆ ਉਹ ਵੀ ਪ੍ਰੋਡਕਟ ਨੇ ਤੇ ਫਿਰ ਥੱਲੇ ਵਾਲੇ ਪ੍ਰੋਡਕਟਾਂ ਦਾ ਤਾਂ ਚੱਲ ਹੀ ਜਾਣਾ ਕਮਰ। ਸਾਹਿਬ ਕਹਿ ਰਹੇ ਨੇ ਕਿ ਕਾਹਲੋਂ ਸਾਹਿਬ ਕਹਿ ਰਹੇ ਨੇ ਉਮਰ ਅਬਦੁੱਲਾ ਬਹੁਤ ਪੜ੍ਹਿਆ ਲਿਖਿਆ ਇਨਸਾਨ ਹੈ ਤੇ ਉਹਦੀਆਂ ਗੱਲਾਂ ਬਹੁਤ ਸੋਹਣੀਆਂ ਹੁੰਦੀਆਂ ਨੇ ਜੀ। ਮਿੰਟੂ ਜੀ, ਇੱਕ ਅਗਲੀ ਖਬਰ ਵੱਲ ਨੂੰ ਆਪਾਂ ਚੱਲੀਏ, ਥੋੜ੍ਹਾ ਜਿਹਾ ਦੋ ਕੁ ਮਿੰਟ ਤੁਹਾਡੇ ਵੱਧ ਲੱਗ ਜਾਣੇ ਆ। ਇੱਕ ਨਾ ਬੈਂਗਲੁਰੂ ਤੋਂ ਖਬਰ ਆ ਰਹੀ ਹੈ, ਇੱਕ ਇਨਸਾਨ ਨੇ ਇੱਕ ਔਰਤ ਦਾ ਕਤਲ ਕੀਤਾ ਤੇ ਉਹ ਜਿਹੜਾ ਆਪ ਇੱਕ ਦੇ ਤੌਰ ਤੇ ਬਾਅਦ ਦੇ ਵਿੱਚ ਖੁਦਕੁਸ਼ੀ ਉਹਨੇ ਕਰ ਲਈ ਹੈ। ਇੱਕ ਸੁਸਾਈਡ ਨੋਟ ਵੀ ਕਹਿੰਦੇ ਮਿਲਿਆ। ਬੜਾ ਇਹ ਗੱਲ ਵੀ ਸਾਡੇ ਨਾਲ ਸਪਸ਼ਟ ਕਰ ਦਿਓ, ਸਾਂਝੀ ਕਰ ਦਿਓ।
ਦੇਖੋ, ਉਹ ਕਿਤੇ ਮਾਲ ਦੇ ਵਿੱਚ ਕੰਮ ਕਰਦੇ ਸੀ, ਇਹ ਬੰਦਾ ਸੀਨੀਅਰ ਸੀਗਾ ਤੇ ਔਰਤ ਜੂਨੀਅਰ ਸੀਗੀ, ਦੋਨਾਂ ਦੇ ਸਬੰਧ ਬਣੇ, ਦੋਨਾਂ ਦੀ ਨੇੜਤਾ ਹੋਈ।
ਹੂੰ ਜੀ ਹੂੰ
ਤੇ ਅੱਜ ਕੱਲ੍ਹ ਜੋ ਚੱਲਦਾ ਤੁਹਾਨੂੰ ਪਤਾ ਮਾਡਰਨ ਕਲਚਰ ਦੇ ਵਿੱਚ ਸਰ, ਅੱਜ ਕੱਲ੍ਹ ਐਕਸਟਰਾ ਮੈਰਿਟਲ ਅਫੇਅਰ ਜਿਹੜੇ ਉਹ ਆਮ ਨੇ, ਤਾਂ ਇਹਨਾਂ ਨਾਲ ਇਹੀ ਸੀਗਾ।
ਬਿਲਕੁਲ, ਜੀ ਜੀ ਹੂੰ
ਫਿਰ ਉਸ ਤੋਂ ਬਾਅਦ ਇਹ ਜਿਹੜੀ ਔਰਤ ਸੀਗੀ, ਇਹ ਜਦੋਂ ਮਾਲ ਦੇ ਵਿੱਚ ਆਈ ਨਹੀਂ ਕਈ ਦਿਨ, ਇਹਦੀ ਪੁੱਛਗਿੱਛ ਹੋਈ ਕਿ ਆ ਨਹੀਂ ਰਹੀ, ਜਾਂ ਕਹਿ ਲਓ ਕਿ ਕੋਈ ਇੱਕ ਦਿਨ ਦੋ ਦਿਨ, ਮੈਨੂੰ ਵਕਵਾ ਹੁਣ ਪਤਾ ਨਹੀਂ।
ਹੂੰ
ਉਸ ਤੋਂ ਬਾਅਦ ਇਹ ਵੇਖਿਆ ਗਿਆ ਕਿ ਇਹ ਬੰਦਾ ਵੀ ਗੈਰ ਹਾਜ਼ਰ ਹੈ ਤੇ ਇਹਦੇ ਤੇ ਸ਼ੱਕ ਗਿਆ।
ਜੀ।
ਜਦੋਂ ਕਾਲ ਡਿਟੇਲਸ ਅੱਜ ਕੱਲ੍ਹ ਨਿਕਲਦੇ ਆ, ਉਹ ਫਿਰ ਜਿਹਦੇ ਨਾਲ ਤੁਹਾਡਾ ਪ੍ਰੇਮ ਹੁੰਦਾ ਨਾ, ਤੁਸੀਂ ਕੋਈ ਆਪਦਾ ਨੇੜ ਦਾ ਯਾਰ ਬੇਲੀ ਵੀ ਦੇਖ ਲਿਓ।
ਹੂੰ ਜੀ।
ਵੈਸੇ ਮੇਰੀਆਂ ਤੇ ਆਪਦੀ ਵਾਈਫ ਨਾਲ ਜ਼ਿਆਦੀਆਂ ਕਾਲਾਂ ਨਿਕਲਣਗੀਆਂ। ਚਲੋ ਉਹ ਕਈ ਵਾਰ ਉਹ ਮੈਂ ਉੱਤੇ ਬੈਠਾ ਹੁੰਦਾ ਤੇ ਉਹ ਕਹਿੰਦੀ ਪੌੜੀਆਂ 'ਚ ਚਾਹ ਰੱਖੀ ਪਈ ਲੈ ਜਾ।
ਹੂੰ
ਅੱਜ ਕੱਲ੍ਹ ਫੋਨ ਦੀ ਇੰਨੀ ਵਰਤੋਂ ਹੋ ਰਹੀ ਆ।
ਜੀ
ਤਾਂ ਗੱਲ ਇਹ ਆ ਕਿ ਬਈ ਜਾਂ ਤੁਹਾਡਾ ਯਾਰ ਦੋਸਤ ਹੈ, ਮੇਰੇ ਇੱਕ ਦੋ ਯਾਰ ਦੋਸਤ ਆ ਕਿ ਭਾਵੇਂ ਇੱਕ ਮਿੰਟ ਗੱਲ ਕਰੀਏ, ਡੇਲੀ ਕਰਨੀ ਕਰਨੀ, ਤੁਹਾਡੀਆਂ ਕਾਲਾਂ ਨਿਕਲ ਆਉਂਦੀਆਂ ਨੇ ਕਿ ਬਈ ਇੱਥੇ ਜ਼ਿਆਦਾ ਕਾਲ ਹੋਈ ਆ, ਯਾਨੀ ਉੱਥੇ ਹੀ ਪਹਿਲੀ ਨਜ਼ਰ ਜਾਂਦੀ ਆ ਕਿ ਇਹਦੀ ਨੇੜਤਾ ਇੱਥੇ ਹੈ ਜਾਂ ਇੱਥੇ।
ਜੀ ਬਿਲਕੁਲ। ਹੂੰ ਕਰਨੀ ਕਰਨੀ ਨਿਕਲ ਆਉਂਦੀਆਂ। ਜੀ ਜੀ ਜੀ।
ਤਾਂ ਇਸ ਤਰ੍ਹਾਂ ਬੰਦੇ ਤੇ ਸ਼ੱਕ ਗਿਆ। ਫਿਰ ਇਹ ਭੱਜ ਕੇ ਉੱਥੋਂ ਕਰਨਾਟਕ ਚੋਂ ਇਹ ਉੜੀਸਾ ਵੜਿਆ।